ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਓਕੇ ਰਿਪੋਰਟ ਸਾਰੇ ਵੀਰ ਭਰਾ? ਤੇ ਵੀਰ ਤੁਹਾਡਾ ਅੱਜ ਨਾ ਥੋੜਾ ਲੇਟ ਉੱਠਦਾ ਵਾ, ਕਿਉਂਕਿ ਨਾਈਟ ਸ਼ਿਫਟਾਂ ਕਰਦਾ ਵਾ ਤੇ ਡਿਊਟੀ ਤੋਂ ਆਉਂਦਾ ਲੇਟ। ਤੇ ਮੈਂ ਇਸ ਟਾਈਮ ਉੱਠ ਗਿਆ ਤੇ ਮੰਮੀ ਲੱਗੀ ਗੱਲ ਭੈਣ ਨਾਲ। ਤੇ ਮੰਮੀ ਵਿਚਾਰੀ ਹੈ ਠੀਕ ਨਹੀਂ ਵੈਸੇ, ਪਰ ਫੇਰ ਵੀ ਗੰਢੇ ਪਿਆਜ਼ ਆਪਣੇ ਛਿੱਲਣ ਦੀ ਆ ਕਿ ਤਾਂ ਕਿ ਰੋਟੀ ਬਣਾਈ ਜਾਵੇ। ਪਰ ਰੋਟੀ ਜਿਹੜੀ ਹੈਗੀ ਆ ਹੁਣ ਵੇਖੋ ਬਣਦੀ ਕੀ, ਮੈਨੂੰ ਤੇ ਪਤਾ ਨਹੀਂ, ਕਿਉਂਕਿ ਮੈਂ ਤਾਂ ਰੋਟੀ ਖਾਣਾ ਨਹੀਂ ਸਵੇਰ ਦੇ ਟਾਈਮ ਤੇ। ਤੇ ਮੈਂ ਸੋਚਦਾ ਮੈਂ ਚਾਹ ਪੀਵਾਂ ਇੱਕ ਵਾਰੀ ਬਣਾ ਕੇ। ਮੰਮੀ ਨੂੰ ਕਹਿੰਦਾ ਚਾਹ ਬਣਾਓ, ਪਰ ਉਹ ਤੋਂ ਪਹਿਲਾਂ ਦੀਦੀ ਦਾ ਫੋਨ ਆਇਆ ਤੇ ਦੀਦੀ ਨਾਲ ਗੱਲ ਲੱਗੀ ਦੀ ਆ। ਚਲੋ ਐਨੀਵੇ, ਭਰਾ ਦਾ ਵੀ ਫੋਨ ਆਇਆ ਤੇ ਉਹਨਾਂ ਨਾਲ ਗੱਲ ਹੋ ਗਈ ਆ, ਤੇ ਹੁਣ ਭੈਣ ਦਾ ਫੋਨ ਆਇਆ, ਉਹਨਾਂ ਨਾਲ ਗੱਲ ਕਰਨ ਦੀ। ਤੇ ਆਪਣੇ ਜਿਹੜੇ ਬੱਚੇ ਉਹ ਹੈਗੇ ਛੁੱਟੀ ਤੇ, ਕਿਉਂਕਿ ਪੇਪਰ ਗਏ ਉਹਨਾਂ ਦੇ ਖਤਮ ਹੋ ਤੇ ਘਰ ਰੌਲਾ ਰੱਪਾ ਉਹਨਾਂ ਨੂੰ ਪੂਰਾ ਪਾਇਆ ਹੁੰਦਾ। ਡਿਜ਼ਾਈਨ ਦੇ ਗੰਢੇ ਛਿੱਲਣ ਦੀ ਆ ਡਿਜ਼ਾਈਨ। ਇਹ ਕੀ ਦੇਣ ਲੱਗੀ ਨੂੰ ਹੈਂ?
ਲੋਇਆ ਗੱਡੀ।
ਕੀ ਕਹਿੰਦੇ, ਇਕੱਠੇ ਕਰਕੇ ਬਸ ਆ ਜਾ ਪੁੱਤ ਅੰਦਰ ਬੂਹਾ ਮਾਰ ਕੇ।
ਹਾਂ।
ਕੀ ਆ ਤੈਨੂੰ ਅੱਜ, ਕੀ ਆ? ਹੈਂ, ਛੁੱਲੇ ਨਹੀਂ ਜਾਣਾ? ਜੀ ਨਹੀਂ ਲੱਗਦਾ ਸਕੂਲ ਤੋਂ ਬਿਨਾਂ ਕਿ ਛੁੱਲੇ ਜਾਣ ਨੂੰ ਦਿਲ ਕਰਦਾ? ਨਹੀਂ ਜੀ ਕਰਦਾ ਸਕੂਲ ਜਾਣ ਨੂੰ? ਭੇਜੀ ਮੈਨੂੰ ਆ ਫੇਰ ਭੇਜੀ, ਪਤਾ ਨਹੀਂ ਕੀ ਭੇਜਦੀ ਪਈ।
ਕੀ ਭੇਜਿਆ ਨੇ? ਹਲੇ ਤਾਂ ਤੂੰ ਰਾਤੀ ਪੀਜ਼ਾ ਲੈ ਕੇ ਆਉਣਾ, ਮੋਮੋ ਵੀ ਨੀ ਲੈ ਕੇ ਆਉਣਾ ਵੀ।
ਉਹ ਤੈਨੂੰ ਲਿਆ ਦਾਂਗੀ ਪੀਜ਼ਾ ਮੋਮੋ ਪੁੱਤ, ਤੂੰ ਮੋਟਾ ਹੋਣਾ ਪਾ ਪੀਜ਼ਾ ਖਾ ਕੇ। ਅਨਾਰ ਛਿੱਲੇ ਸੀ ਤੇ ਅਨਾਰ ਲਿਆਂਦੇ ਤੇ ਹੁਣ ਕਟਾ ਲਏ ਥੋੜੇ ਜਿਹੇ, ਤੇ ਜ਼ਿਆਦਾ ਨਹੀਂ, ਥੋੜੇ ਜਿਹੇ ਲਿੱਤੇ ਆ। ਤੇ ਇਹਨੂੰ ਹੁਣ ਖਾਣ ਲੱਗਾ ਤੇ ਖਾਣ ਤੋਂ ਬਾਅਦ ਜਾਣਾ ਜਿਮ, ਤੇ ਜਿਮ ਤੋਂ ਬਾਅਦ ਹੈਗੀ ਫਰੂਟ ਫਰਾਟ ਥੋੜਾ ਹੋ ਜਾਏ ਫਿਰ ਕੋਈ ਗੱਲ ਨਹੀਂ, ਫਰੂਟ ਫਰਾਟ ਬੰਦਾ ਖਾ ਲੇ, ਐਕਸਰਸਾਈਜ਼ ਵਧੀਆ ਲੱਗ ਜਾਂਦੀ। ਸ਼ਾਮ ਨੂੰ ਖਾਣੀ ਪੁੱਤ
ਨਾ ਨਹੀਂ ਜਾ।
ਕ- ਖਾ ਲੇਗੀ ਇਤਰਾ?
ਹਾਂ।
ਇਹ ਕੀ ਕਰ ਇਧਰੇ ਜੁੰਡੇ ਇਹਨੇ ਇੱਥੇ ਕਰੇਗਾ
ਹਾਂ।
ਹੈਂ? ਪੂਰੇ ਟਾਈਮ ਚੀਜ਼ੀ ਖਾਣੀ ਇਸ ਤਰ੍ਹਾਂ ਹੀ ਹੁੰਦਾ ਬਾਈ। ਤੇ ਮੈਂ ਕੈਫੇ ਤੇ ਕੈਫੇ ਤੇ ਆਪਣੇ ਆ ਯਾਰ ਵੀਰ ਭਰਾ ਤਮਾਸ਼ ਵੀ ਨਹੀਂ ਲੱਗੇ ਆ, ਮੋਸਟਰ ਲੱਗ ਰਹੇ ਆ। ਓਏ ਹੋਏ ਹੋਏ, ਸੰਨੀ ਭਾਈ ਲੈ new printer, photo copy fast ਹੋਏਗੀ ਨਾ ਜੀ? ਮੈਂ ਮਿੰਟੋ ਮਿੰਟ। ਆਹ ਮਸ਼ੀਨ ਹੌਲੀ ਹੌਲੀ ਫੋਟੋ ਕਾਪੀ, ਇਹ ਪ੍ਰੋਸੈਸਿੰਗ ਲੈਂਦੀ ਹੈ, ਸਲੋ ਪੈ ਜਾਂਦੀ ਵਿੱਚ, ਪਰ ਇਹ ਸੁਪਰ ਫਾਸਟ ਆਪਣੇ ਸੰਨੀ ਭਾਜੀ ਲੈ ਕੇ ਆਏ ਆ, ਹੁਣ ਟੈਸਟ ਕਰਨ ਲੱਗੇ ਆ। ਆ ਗਿਆ ਤੇ ਨਾਲੇ ਲਿਆਉਂਦੀ ਚੀਜੀ। ਲੈ ਚੀਜੀ। ਸੁੱਤੇ ਆ ਸ਼ਮ ਸੁੱਤੇ ਪਏ ਦੁਪਹਿਰ ਦੇ ਟਾਈਮ ਤੇ। ਟਾਈਮ ਕੌਣ ਸੌਂਦਾ ਹੈ? ਤੂੰ ਤੂੰ ਹੀ ਸੁੱਤੀ ਉੱਠੀ ਆ?
ਤਿੰਨ ਵਜੇ ਸੁੱਤੇ।
ਤਿੰਨ ਵਜੇ ਆ।
ਉੱਪਰ ਚੱਲ।
ਉੱਪਰ ਕੀ, ਥੱਲੇ ਖਾ ਲਓ।
ਨਾਨੀ।
ਇਸ ਟਾਈਮ ਭੁੱਖ ਤੇ ਮੈਂ ਖਾਣ ਲੱਗਾ ਰੋਟੀ। ਰੋਟੀ ਤੋਂ ਬਾਅਦ ਪੀਣਾ ਦੁੱਧ, ਤੇ ਦੁੱਧ ਤੋਂ ਪੀ ਕੇ ਥੋੜਾ ਦੇਰ ਫੋਨ ਫਾਨ ਚਲਾਉਂਦੇ ਆ। ਇਹ ਟਾਈਮ ਚਲੋ ਹੋ ਚੁੱਕਾ, ਪਰ ਮੇਰਾ ਫੋਨ ਹੀ ਨਹੀਂ ਚਾਰਜ ਹੋਇਆ ਹਲੇ ਤੱਕ। ਫਿਰ ਮੈਂ ਚਾਰਜ ਲਾਇਆ ਇਹਨੂੰ ਪਿੱਛੇ ਵਿਚਾਰੇ ਨੂੰ, ਤਾਂ ਕਿ ਫੋਨ ਚਾਰਜ ਹੋਵੇ। ਸਤੱਤਰ ਪਰਸੈਂਟ ਹੋਇਆ ਤੇ ਘੱਟੋ ਘੱਟ ਨੱਬੇ ਪਲੱਸ ਚਾਹੀਦਾ ਵਾ, ਕਿਉਂਕਿ ਬੈਟਰੀ ਬੜੀ ਛੇਤੀ ਉੱਡਦੀ ਆ। ਤੇ ਹੁਣ ਵੇਖਣ ਨੂੰ ਵੇਟ ਕਰਨੀ ਪੈਣੀ ਘਰੇ ਹੀ, ਇਹਨੂੰ ਚਾਰਜ ਹੋਵੇ, ਘੱਟੋ ਅੱਸੀ ਪਲੱਸ ਤੇ ਜਾਵੇ। ਤੇ ਅੱਸੀ ਪਲੱਸ ਤੇ ਜਾ ਕੇ ਤੇ ਇਹਨੂੰ ਮੈਂ ਕਰਦਾ ਫੋਨ ਨੂੰ ਪਾਉਣਾ ਜੇਬ ਨਾਲ, ਚਾਰਜਰ ਲੀਡ ਲੈ ਕੇ ਤੇ ਨਿਕਲਦੇ ਆ ਡਿਊਟੀ।
ਤੇ ਪਰ ਇਹ ਚੀਜ਼ ਨਾ ਬੜਾ ਘੱਟ ਹੋ ਜਾਂਦੀ ਜਦੋਂ ਜਾਣ ਦੇ ਵਕਤ ਫੋਨ ਚਾਰਜਰ ਘੱਟ ਹੋਵੇ ਨਾ, ਬੜੀ ਮੁਸ਼ਕਿਲ, ਕਿਉਂਕਿ ਜਿਹੜਾ ਮੋਟਰਸਾਈਕਲ ਵਿੱਚ ਚਾਰਜਰ ਲੱਗਾ ਦਾ ਨਾ, ਉਹ ਵੀ ਇੰਨੀ ਜ਼ਿਆਦਾ ਫਾਸਟ ਚਾਰਜ ਨਹੀਂ ਫੋਨ ਕਰਦਾ ਜਿੰਨੀ ਜਲਦੀ ਨੋਰਮਲ ਆਪਣਾ ਘਰ ਦਾ ਚਾਰਜਰ ਕਰ ਦਿੰਦਾ। ਬਾਕੀ ਹੈ ਕਿ ਬੂਟਰ ਕੋਲ ਪਾਵਰ ਬੈਂਕ ਵੀ ਹੈਗਾ ਵਾ, ਆਪਾਂ ਉਹ ਪਾਵਰ ਬੈਂਕ ਵੀ ਯੂਜ਼ ਕਰ ਲੈਣਾ ਅੱਜ। ਪਰ ਹੈ ਕਿ ਮਿੰਟੋ ਮਿੰਟ ਆਪਣਾ ਹੀ ਚਾਰਜ ਹੋਵੇ ਘੱਟੋ ਘੱਟ ਇੰਨਾ ਅੱਧਾ ਕਿ ਨੌ ਦਸ ਵਜੇ ਤੱਕ ਦਾ ਟਾਈਮ ਇੰਨਾ ਹੀ ਸਾਰਾਂਗੇ। ਬਾਕੀ ਉਹ ਤੋਂ ਬਾਅਦ ਚਾਰਜਿੰਗ ਲਾ ਲਾਂਗੇ ਮੋਟਰਸਾਈਕਲ ਦਾ। ਉਹ ਤੋਂ ਬਾਅਦ ਜਿਹੜੇ ਬਾਰਾਂ ਵਜਣੇ ਆ ਤੇ ਉਸ ਤੋਂ ਬਾਅਦ ਜਿਹੜੇ ਪਾਵਰ ਬੈਂਕ ਨਾਲ ਚਾਰਜਰ ਕਰ ਲੈਣਾ ਪੂਰਾ ਸੌ ਪਰਸੈਂਟ। ਪਰ ਹੈ ਕਿ ਹੁਣ ਟੈਂਪਰੇਰੀ ਟਾਈਮ ਪਾਸ ਲਈ, ਕਿਉਂਕਿ ਬਰਾਈਟਨੈਸ ਵੀ ਜ਼ਿਆਦਾ ਛੱਡਣੀ ਪੈਣੀ, ਕਿਉਂਕਿ ਹਲੇ ਚਾਨਣ ਹੈ, ਧੁੱਪ ਹੈ ਤੇ ਉਹ 'ਚ ਫਿਰ ਜ਼ਿਆਦਾ ਲਾਈਟ ਦੀ ਲੋੜ ਪੈਂਦੀ ਆ। ਤੇ ਕਰਕੇ ਬਾਬੇ ਕੰਮ ਬਹੁਤਾ ਡਾਊਨ ਆ ਤੇ ਇਸ ਟਾਈਮ ਦਸ ਵੱਜਣ ਦੇ ਆ ਤੇ ਮੈਨੂੰ ਛੇਵਾਂ ਆਰਡਰ ਹਲੇ ਪਿਆ ਹੋਇਆ ਵਾ। ਤੇ ਆ ਟਾਰਗੇਟ ਵੇਖੋ ਅੱਜ ਪੂਰਾ ਹੁੰਦਾ ਨਹੀਂ ਹੁੰਦਾ, ਕਿਉਂਕਿ ਕੱਲ ਵੀ ਨਹੀਂ ਟਾਰਗੇਟ ਪੂਰਾ ਹੋਇਆ। ਤੇ ਖੜਾ ਇਸ ਟਾਈਮ ਆਰਡਰ ਚੱਕਣ ਲਈ ਤੇ ਆਪਣਾ ਜਿਹੜਾ ਆਰਡਰ ਹੈਗਾ ਤੇਰਾਂ ਮਿੰਟ ਟਾਈਮ ਪਿਆ ਵਾ। ਯਾਰ ਇਹਨਾਂ ਚੀਜ਼ਾਂ ਦੀ ਵਜ੍ਹਾ ਕਰਕੇ ਨਾ ਟਾਰਗੇਟ ਨਹੀਂ ਅਚੀਵ ਹੁੰਦੇ, ਰੈਸਟੋਰੈਂਟ ਜਦੋਂ ਲੇਟ ਪੈ ਜਾਂਦੇ, ਬੜਾ ਕੰਮ ਖਰਾਬ ਲੱਗਦਾ ਯਾਰ ਮੈਨੂੰ। ਆਰਡਰ ਰੈਡੀ ਹੋਵੇ ਨਾ, ਮਿੰਟੋ ਮਿੰਟ ਬੰਦਾ ਲਾ ਕੇ ਦੇਣ ਵਾਲਾ ਤੇ ਨਿਊ ਆਰਡਰ ਪਿਕ ਕਰਨ ਵਾਲਾ ਬਣਦਾ। ਤੇ ਆ ਹੁਣ ਤੇਰਾਂ ਮਿੰਟ ਪਏ, ਬੰਦਾ ਕੀ ਕਰੂ? ਇੱਥੇ ਤੇਰਾਂ ਪੰਦਰਾਂ ਮਿੰਟ ਵੇਟ ਕਰੂ, ਵੀਹ ਮਿੰਟ ਹੀ ਲਾ ਜਾਂਦੇ ਕਸਟਮ ਰੈਸਟੋਰੈਂਟ ਤੇ ਟਾਈਮ ਵੱਖਰਾ ਲੱਗ ਜਾਂਦਾ ਉੱਪਰ, ਖਿੱਚ ਧੂ ਕੇ ਤੇ ਵੀਹ ਮਿੰਟ ਲੱਗ ਹੀ ਜਾਂਦੇ ਯਾਰ। ਕਰਕੇ ਨਾ ਟਾਰਗੇਟ ਨਹੀਂ ਅਚੀਵ ਹੋ ਪਾਉਂਦਾ। ਹਿਸਾਬ ਦਾ ਲੱਗਣ ਦਿਆ ਵਾ ਤੇ ਕਾਕੇ ਕੋਲ ਮੈਂ ਆ ਗਿਆ ਵਾ ਤੇ ਮਾਲ ਫਰੈਸ਼ ਲਿਆਉਂਦਾ ਵਾ, ਫਰਿੱਜ ਭਰੀ ਪੂਰੀ ਇੰਨੇ ਬੈਕ ਸਾਈਡ ਤੇ। ਤੇ ਆਪਾਂ ਲਈ ਆ ਇੱਕ ਸਲਾਈਸ ਤੇ ਇੱਕ ਕੋਕ। ਵੀਰ ਭਰਾ ਨੇ ਕੁਛ ਨਹੀਂ ਕਿਹਾ, ਉਂਝ ਹੀ ਦੇ ਦਿੱਤੀ ਆ। ਇਹ ਹੁੰਦਾ ਅਸਲ ਪਿਆਰ ਦੇ ਵਿੱਚ। ਫਰੈਸ਼ ਹੈ ਨਾ ਮਾਲ, ਵੇਖ ਲੈ ਭਰਾ, ਬਾਹਰ ਨਾ ਹੋਵੇ ਮੈਂ ਬਿਮਾਰ ਪਿਆ ਹੋਵੇ।
ਤਰੀਕ ਉੱਤੇ ਸਾਲਾ ਤੇ ਡੇਟ ਪਰ ਲਿਖੀ ਹੈ।
ਫਰੈਸ਼ ਹੈ ਯਾਰ, ਐਵੇਂ ਨਹੀਂ ਕਹਿਣਾ ਯਾਰ। ਓਕੇ ਰਿਪੋਰਟ ਹੈ। ਇੱਕ ਲਾ ਦੀ ਫਲੇਵਰ ਬੜੇ ਹੈਗੇ ਇਹਦੇ ਕੋਲ, ਕਿਸੇ ਵੀਰ ਭਰਾ ਨੇ ਆਣਾ ਹੋਵੇ ਤੇ ਆ ਸਕਦਾ ਵਾ। ਦੁਕਾਨ ਸੁਲਤਾਨਵਿੰਡ ਰੋਡ ਤੇ ਦੁਕਾਨ ਆ, ਠੀਕ ਹੈ। ਆਰਡਰ ਮੈਕਡੋਨਲਡ ਦਾ ਆਪਾਂ ਨੂੰ ਪੈ ਗਿਆ ਜੇ ਤੇ ਜਿਹੜਾ ਚਾਰਜਰ ਤੇਤੀ ਪਰਸੈਂਟ ਹੈਗਾ ਵਾ। ਤੇ ਆਪਣਾ ਵੀਰ ਭਰਾ ਬੂਟਰ ਚਾਹ ਪੀਣ ਦਿਆ ਵਾ ਤੇ ਚਾਹ ਪਿਉਣ ਦਿਆ ਵਾ। ਤੇ ਆਪਣੇ ਭਾਜੀ ਹੁਣੀ ਆਰਡਰ ਬੜੇ ਫਾਸਟ ਲਾਉਂਦੇ, ਮਿੰਟੋ ਮਿੰਟ ਕੰਮ ਖਿੱਚਦੇ ਆ ਬਸ। ਤੇ ਆਹ ਬੂਟਰ ਦਾ ਚਾਰਜਰ ਲਿੱਤਾ ਵਾ ਤੇ ਭਾਜੀ ਹੁਣਾਂ ਦੀ ਲੀਡ ਲਈ ਆ ਤੇ ਟਾਈਟੈਨਿਕ ਦੀ ਲੀਡ ਆ ਤੇ ਮਿੰਟੋ ਮਿੰਟ ਬਸ ਚਾਰਜਰ ਹੁਣ ਖਿੱਚਣਾ ਵਾ। ਓਕੇ ਰਿਪੋਰਟ ਆਰਡਰ ਟਾਈਮ ਹੈਗਾ ਸੱਤ ਮਿੰਟ, ਉਹਨੇ ਤੱਕ ਪੀਨੇ ਚਾਹ ਗਰਮ ਗਰਮ। ਤਾਂ ਮੈਨੂੰ ਪਿਆ ਇਹ ਚੱਬੇ ਦਾ ਆਰਡਰ, ਲਗਭਗ ਆਪਣਾ ਟਾਈਮ ਹੁੰਦਾ ਦੋ ਛਪੰਜਾ ਹੁੰਦੇ ਇਸ ਟਾਈਮ, ਦੋ ਬਵੰਜਾ ਸੌਰੀ ਦਾ ਟਾਈਮ ਆ, ਠੀਕ ਹੈ। ਤੇ ਪੀਐਮ ਚੱਲਦਾ, ਏਐਮ ਸ਼ੁਰੂ ਹੋ ਗਿਆ ਵਾ ਤੇ ਉਸ ਤੋਂ ਬਾਅਦ ਦੋ ਤਰੀਕ ਹੈਗੀ ਅੱਜ। ਤੇ ਲੋਕੇਸ਼ਨ ਜਦੋਂ ਕਸਟਮਰ ਦੀ ਸਰਚ ਕੀਤੀ ਹੈ ਤੇ ਆਪਣੀ ਬੋਲੀ ਹੈ ਤਰਨਤਾਰਨ ਰੋਡ ਤੋਂ ਤਰਨਤਾਰਨ ਚੱਬੇ ਪਿੰਡ ਲਾਗੇ। ਇੱਧਰੋਂ ਮੈਂ ਤੁਰਨ ਲੱਗਾ ਹੁਣ ਤੇ ਆਰਡਰ ਪਿਆ ਤੁਰ ਚੱਬੇ ਦਾ, ਯਾਨੀ ਬਾਲਾਚੱਕ ਪਿੰਡ ਲਾਗੇ ਚੱਬਾ ਵਾ, ਮੇਨ ਤੇ ਹੀ ਆ। ਸੋ ਨਿਕਲਦੇ ਆ ਮਿੰਟੋ ਮਿੰਟ ਆਰਡਰ ਲਾਉਣ। ਕਿਸੇ ਜੇ ਪਿੰਡ 'ਚ ਹੁੰਦਾ ਨਾ ਫੇਰ ਮੁਸ਼ਕਲ ਹੋਣੀ, ਕਿਉਂਕਿ ਏਰੀਆ ਵਾਹਵਾ ਸੁਨਸਾਨ ਆ ਉਧਰਲੀ ਸਾਈਡ ਤੇ। ਚਲੋ ਮੇਨ ਹਾਈਵੇ ਤੇ ਮਿੰਟੋ ਮਿੰਟ ਆਰਡਰ ਗੋਲੀਆਂ ਵਾਂਗੂ ਲਾ ਕੇ ਆਉਣਾ ਵਾ, ਹਾਈਵੇ ਤੋਂ ਹਾਈਵੇ ਜਾਣਾ ਵਾ, ਇੱਧਰ ਉੱਧਰ ਵੀ ਸਿੱਧੇ ਬਿਲਕੁਲ ਨਹੀਂ ਜਾਣਾ। ਤੇ ਚੱਬੇ ਆਰਡਰ ਤੇ ਦੇ ਆਂਦਾ ਵੀਰ ਤੁਹਾਡੇ ਨੇ ਤੇ ਘਰ ਆਂਦੇ ਆਂਦੇ ਕੰਮ ਖਰਾਬ ਹੋ ਗਿਆ। ਸ਼ਿਫਟ ਜਿਹੜੀ ਹੈਗੀ ਤਿੰਨ ਤੋਂ ਚਾਰ ਵਜੇ ਵਾਲੀ, ਉਹ ਬੁੱਕ ਕਰਨੀ ਭੁੱਲ ਗਿਆ ਜੇ। ਚੌਦਾਂ ਆਰਡਰ ਲੱਗੇ ਆ, ਪੰਦਰਾਂ ਚਾਹੀਦੇ ਸੀ। ਇੱਕ ਆਰਡਰ ਇਹ ਇਸੇ ਘੰਟੇ ਵਿੱਚ ਲੱਗਣਾ ਸੀ ਤੇ ਉਹ ਹੁਣ ਪੰਗਾ ਪੈ ਗਿਆ ਆਪਣਾ ਤੇ ਆਰਡਰ ਗਿਆ ਕਹਿ ਦੀ। ਹੁਣ ਵੇਖਦੇ, ਹੁਣ ਆਈਡੀ ਚਾਰ ਤੋਂ ਪੰਜ ਬੁੱਕ ਕੀਤੀ ਹੈ, ਛਿਆਲੀ ਦੀ ਆਈਡੀ ਔਨ ਹੋ ਗਈ ਤੇ ਇੱਕ ਆਰਡਰ ਪੈ ਗਿਆ ਤੇ ਕਿਸਮਤ ਆ, ਨਹੀਂ ਤੇ ਫਿਰ ਇਨਸੈਂਟਿਵ ਗਿਆ ਸਮਝੀਏ। ਤੇ ਹੁਣ ਇੱਥੇ ਬੈਠੇ ਟਾਈਮ ਪਾਸ ਕਰਦੇ ਪਏ ਆ। ਆਫਲਾਈਨ ਪੈ ਗਈ ਇਸ ਟਾਈਮ ਤਿੰਨ ਉੱਨੀ ਦੇ ਤੇ ਵੇਖਦੇ ਹੁਣ ਕੀ ਕਰਨਾ। ਅਸੀਂ ਡੀਕਨੇ ਆ ਬਸ ਮਿੰਟੋ ਮਿੰਟ ਬੀਤੇ ਤੇ ਆਈਡੀ ਔਨ ਹੋਵੇ। ਛਿਆਲੀ ਦੀ ਆਈਡੀ ਔਨ ਹੋਈ ਨਹੀਂ। ਚਾਹ ਫੇਰ ਬੁੱਟਰ ਭਾ ਨੇ ਕਰਾ ਲਈ ਆ। ਬੁੱਟਰ ਭਾ, ਚਾਹ ਗ੍ਰੇਟ ਆ। ਚਾਹ ਐਂਡ ਨਾ ਆ ਵੀਰ, ਚਾਹ 'ਚ ਪਤਾ ਨਹੀਂ ਪਾਉਂਦਾ ਹੀ ਕੀ ਹੈ, ਨਸ਼ਾ ਹੀ ਹੋ ਗਿਆ ਚਾਹ ਇਹਦੀ ਦਾ। ਭੁੱਖ ਦਾ ਟਾਈਮ ਹੋ ਗਿਆ ਤੇ ਚੌਲ ਭਾਜੀ ਹੋਣਾ ਕੋਲ ਹੈਗੇ ਸੀ, ਇਹਨੂੰ ਕਰਦੇ ਹੁਣ ਖਾਂਦੇ ਆ ਦਾਲ ਦੇ ਨਾਲ।
ਦਾਲ ਦੀ ਕਰੀ ਅਨਬਾਕਸ।
ਲੰਬਾ ਆਰਡਰ ਪੈ ਗਿਆ ਇੱਕੋ ਦਮ ਇੱਕ ਸੌ ਛੇ ਰੁਪਏ ਦਾ, ਉਹ ਤੇ ਦੇ ਆਏ ਤੇ ਹੁਣ ਵਿਹਲੇ ਖਲੋਤੇ ਨੇ, ਲਗਭਗ ਘੰਟਾ ਹੋ ਹੋ ਗਿਆ ਤੇ ਪ੍ਰੋਗਰਾਮ ਬਣਨ ਦਾ ਘਰ ਚੱਲੀ ਹੁਣ ਤੇ ਵੇਖਦੇ ਅੱਧਾ ਘੰਟਾ ਹੋਰ ਹੈਗਾ, ਕੀ ਕਰਨਾ ਹੁਣ। ਨੀਂਦ ਆਉਣ ਡਿਆ ਵੀ ਅੱਖਾਂ 'ਚ ਇਸ ਟਾਈਮ ਤੇ ਆਰਡਰ ਪੈ ਹੀ ਜਾਵੇ ਫਿਰ ਰੁਪਈਆ ਪੰਜਾਹ ਸੌ ਮੈਂ ਕਹਿੰਦਾ ਹੋਰ ਆ ਹੀ ਜਾਵੇ। ਦੇਖੋ ਪੰਜਾਹ ਸੌ ਆਉਂਦਾ ਨਹੀਂ ਆਉਂਦਾ। ਹੁਣ ਸਾਰਾ ਗਰੀ ਸਰਾਂ ਦਾ ਆਰਡਰ ਪੈ ਗਿਆ ਜੀ ਹੁਣ ਤੇ ਇਧਰੋਂ ਆਰਡਰ ਲਾਸਟ ਪਿਕ ਕਰਨਾ ਹੈ ਤੇ ਲੋਕ ਲਾ ਲਿਆ ਗੱਡੀ ਨੂੰ ਤੇ ਕਰਦੇ ਆਰਡਰ ਪਿਕ ਤੇ ਨਿਕਲਦੇ ਆ ਇਸ ਤੋਂ ਬਾਅਦ ਘਰ। ਤੇ ਹੁਣ ਵੇਖਦੇ ਆ ਹੈਗੀ ਅਰਨਿੰਗ ਆਪਣਾ ਬਣ ਗਿਆ ਅੱਠ ਨੌ ਸੌ ਰੁਪਇਆ ਬਣ ਗਈ ਹੈ ਤੇ ਆਰਡਰ ਹੁਣ ਕਰਦੇ ਉਧਰੋਂ ਪਿਕ। ਲਾਸਟ ਆਰਡਰ ਦੇਣ ਲਈ ਕਸਟਮਰ ਦੀ ਲੋਕੇਸ਼ਨ ਤੇ ਮੈਂ ਪਹੁੰਚ ਗਿਆ ਇਸ ਟਾਈਮ ਪਵਨ ਨਗਰ ਤੇ ਆਰਡਰ ਡਿਲੀਵਰ ਕਰਕੇ ਮੈਂ ਹੁਣ ਚੱਲਾਂ ਵਾਂ ਘਰ ਤੇ ਘਰੋਂ ਕੱਪੜੇ ਕੱਪੜੇ ਬਦਲ ਕੇ ਤੇ ਰਨਿੰਗ ਤੇ ਜਾਣਾ ਵਾ ਤੇ ਰਨਿੰਗ ਤੇ ਜਾਣ ਤੋਂ ਬਾਅਦ ਫਿਰ ਘਰ ਆ ਕੇ ਰੈਸਟ ਕਰਨੀ ਹੁਣ।